ਜੈ ਕਿਸਾਨ, ਸਬਕਾ ਏਕਾ ਜਿੰਦਾਬਾਦ। ਬੇਨਤੀਆਂ ਆ ਆਪਨੇ ਇਕੱਤੀ ਤਰੀਕ ਨੂੰ ਮੋੜਾ ਮੰਡੀ ਕੇ ਅੰਦਰ ਸਭ ਆਪਣੇ ਪਰਿਵਾਰ ਸਮੇਤ ਜ਼ਿਆਦਾ ਤੋਂ ਜ਼ਿਆਦਾ ਸੰਖਿਆ ਵਿੱਚ ਪਹੁੰਚਣਾ ਆ। ਜੋ ਸ਼ੁਭਕਰਨ ਕੀ ਕਲਸ਼ ਯਾਤਰਾ ਸਾਰੇ ਗਾਵਾਂ ਨੂੰ ਹੁੰਦੀ ਹੋਈ, ਸਾਰੇ ਜ਼ਿਲ੍ਹਿਆਂ ਨੂੰ ਹੁੰਦੀ ਹੋਈ ਸਮਾਪਤੀ ਮੋੜਾ ਮੰਡੀ ਆ ਇਕੱਤੀ ਤਰੀਕ ਨੂੰ। ਬੇਨਤੀਆਂ ਆ ਆਪ ਤੇ ਜੋ ਸ਼ੁਭਕਰਨ ਅਧੂਰੀ ਲੜਾਈ ਛੋੜ ਕਾ ਗਿਆ ਆ, ਆਪਨੇ ਉਸ ਨੂੰ ਸਾਰਿਆਂ ਨੇ ਇਕੱਠੇ ਹੋਗਾ ਉਹ ਪੂਰੀ ਕਰਨੀ ਆ ਔਰ ਉਸ ਸ਼ੁਭਕਰਨ ਕੀ ਜੋ ਸ਼ਹੀਦੀ ਦੀ ਗਈ ਆ ਉਸ ਨੂੰ ਜਾਇਆ ਨਹੀਂ ਜਾਣ ਦੇਣਾ ਹੈ। ਨੇ ਬੇਨਤੀਆਂ ਆ ਜੋ ਸ਼ੁਭਕਰਨ ਕੀ ਲੜਾਈ ਅਧੂਰੀ ਰਹਿ ਰਹੀ ਆ ਔਰ ਉਸ ਸ਼ੁਭਕਰਨ ਨੇ ਆਪਕੇ ਹੱਕਾਂ ਕੀ ਲੜਾਈ ਲੜੀ ਆ, ਬਸ ਨਹੀਂ ਬੇਨਤੀਆਂ ਆ ਵੀ ਉਸ ਲੜਾਈ ਨੂੰ ਪੂਰਾ ਕਰਨਾ ਆ ਆਪਨੇ ਰਲ ਮਿਲ ਕਾ ਔਰ ਆਪਣੇ ਪਰਿਵਾਰਾਂ ਸਮੇਤ ਹਰ ਆਦਮੀ ਨੇ ਆਪਣਾ ਅੰਦੋਲਨ ਸਮਝਗਾ ਇਸ ਸ਼ੁਭਕਰਨ ਕੀ ਜੋ ਕਲਸ਼ ਯਾਤਰਾ ਆ ਇਸਕੇ ਅੰਦਰ ਮੋੜਾ ਮੰਡੀ ਮਾ ਸ਼ਾਮਲ ਹੋਣਾ ਆ। ਇਕੱਤੀ ਤਰੀਕ ਦਾ ਦਿਨ ਐਤਵਾਰ ਆ, ਬਿਲਕੁਲ ਸਾਫ ਦਿਨ ਆ ਔਰ ਸਭ ਨੂੰ ਛੁੱਟੀ ਆ। ਦੁਕਾਨਦਾਰਾਂ ਨੂੰ ਵੀ ਬੇਨਤੀ ਆ, ਵਪਾਰੀ ਵਰਗ ਨੂੰ ਵੀ ਬੇਨਤੀ ਆ, ਮਜ਼ਦੂਰਾਂ ਨੂੰ ਵੀ ਬੇਨਤੀ ਆ ਵੀ ਆਪ ਸਾਰੇ ਜ਼ਿਆਦਾ ਤੋਂ ਜ਼ਿਆਦਾ ਸੰਖਿਆ ਕੇ ਅੰਦਰ ਮੋੜਾ ਮੰਡੀ ਇਕੱਤੀ ਤਰੀਕ ਦਸ ਵਜੇ ਪਹੁੰਚਾ ਔਰ ਸ਼ੁਭਕਰਨ ਕੀ ਜੋ ਅਸਥੀ ਕਲਸ਼ ਯਾਤਰਾ ਵਹਾਂ ਪਹੁੰਚ ਰਹੀ ਆ ਉਸਕੇ ਸ਼ਰਧਾਂਜਲੀ ਦੇਣੇ ਵਾਸਤਾ ਆਪ ਨੂੰ ਵਹਾਂ ਪਹੁੰਚਣਾ ਆ। ਨਹੀਂ ਬੇਨਤੀਆਂ ਆ, ਕਬੂਲ ਕਰਨਾ। ਜੈ ਜਵਾਨ, ਜੈ ਕਿਸਾਨ, ਜੈ ਕਿਸਾਨ, ਸਬਕਾ ਏਕਾ ਜਿੰਦਾਬਾਦ। ਬੇਨਤੀਆਂ ਆ ਆਪਨੇ ਇਕੱਤੀ ਤਰੀਕ ਨੂੰ ਮੋੜਾ ਮੰਡੀ ਕੇ ਅੰਦਰ ਸਭ ਆਪਣੇ ਪਰਿਵਾਰ ਸਮੇਤ ਜ਼ਿਆਦਾ ਤੋਂ ਜ਼ਿਆਦਾ ਸੰਖਿਆ ਵਿੱਚ ਪਹੁੰਚਣਾ ਆ। ਜੋ ਸ਼ੁਭਕਰਨ ਕੀ ਕਲਸ਼ ਯਾਤਰਾ ਸਾਰੇ ਗਾਵਾਂ ਨੂੰ ਹੁੰਦੀ ਹੋਈ, ਸਾਰੇ ਜ਼ਿਲ੍ਹਿਆਂ ਨੂੰ ਹੁੰਦੀ ਹੋਈ ਸਮਾਪਤੀ ਮੋੜਾ ਮੰਡੀ ਆ ਇਕੱਤੀ ਤਰੀਕ ਨੂੰ। ਬੇਨਤੀਆਂ ਆ ਆਪ ਤੇ ਜੋ ਸ਼ੁਭਕਰਨ ਅਧੂਰੀ ਲੜਾਈ ਛੋੜ ਕਾ ਗਿਆ ਆ, ਆਪਨੇ ਉਸ ਨੂੰ ਸਾਰਿਆਂ ਨੇ ਇਕੱਠੇ ਹੋਗਾ ਉਹ ਪੂਰੀ ਕਰਨੀ ਆ ਔਰ ਉਸ ਸ਼ੁਭਕਰਨ ਕੀ ਜੋ ਸ਼ਹੀਦੀ ਦੀ ਗਈ ਆ ਉਸ ਨੂੰ ਜਾਇਆ ਨਹੀਂ ਜਾਣ ਦੇਣਾ ਹੈ। ਨੇ ਬੇਨਤੀਆਂ ਆ ਜੋ ਸ਼ੁਭਕਰਨ ਕੀ ਲੜਾਈ ਅਧੂਰੀ ਰਹਿ ਰਹੀ ਆ ਔਰ ਉਸ ਸ਼ੁਭਕਰਨ ਨੇ ਆਪਕੇ ਹੱਕਾਂ ਕੀ ਲੜਾਈ ਲੜੀ ਆ, ਬਸ ਨਹੀਂ ਬੇਨਤੀਆਂ ਆ ਵੀ ਉਸ ਲੜਾਈ ਨੂੰ ਪੂਰਾ ਕਰਨਾ ਆ ਆਪਨੇ ਰਲ ਮਿਲ ਕਾ ਔਰ ਆਪਣੇ ਪਰਿਵਾਰਾਂ ਸਮੇਤ ਹਰ ਆਦਮੀ ਨੇ ਆਪਣਾ ਅੰਦੋਲਨ ਸਮਝਗਾ ਇਸ ਸ਼ੁਭਕਰਨ ਕੀ ਜੋ ਕਲਸ਼ ਯਾਤਰਾ ਆ, इसके अंदर ਮੌੜਾ ਮੰਡੀ ਮਾ ਸ਼ਾਮਲ ਹੋਣਾ ਆ। ਇਕੱਤੀ ਤਰੀਕ ਆ ਦਿਨ ਐਤਵਾਰ ਆ, ਬਿਲਕੁਲ ਸਾਫ਼ ਦਿਨ ਆ ਔਰ ਸਭ ਨੂੰ ਛੁੱਟੀ ਆ। ਦੁਕਾਨਦਾਰਾਂ ਨੂੰ ਵੀ ਬੇਨਤੀ ਆ, ਵਪਾਰੀ ਵਰਗ ਨੂੰ ਵੀ ਬੇਨਤੀ ਆ, ਮਜ਼ਦੂਰਾਂ ਨੂੰ ਵੀ ਬੇਨਤੀ ਆ ਵੀ ਆਪ ਸਾਰੇ ਜ਼ਿਆਦਾ ਤੋਂ ਜ਼ਿਆਦਾ ਸੰਖਿਆ ਕੇ ਅੰਦਰ ਮੌੜਾ ਮੰਡੀ ਇਕੱਤੀ ਤਰੀਕ ਦਸ ਵਜੇ ਪਹੁੰਚਾ और शुभकर्ण की जो अस्थि कलश यात्रा वहां पहुंच रही है, उसके श्रद्धांजलि देने वास्ता आप वहां पहुंचना है। नहीं ਬੇਨਤੀਆਂ ਆ, ਕਬੂਲ ਕਰਨ। ਜੈ ਕਿਸਾਨ, ਸਬਕਾ ਏਕਾ ਜਿੰਦਾਬਾਦ। ਬੇਨਤੀਆਂ ਆ, ਆਪਨੇ ਇਕੱਤੀ ਤਰੀਕ ਨੂੰ ਮੌੜਾ ਮੰਡੀ ਕੇ ਅੰਦਰ ਸਭ ਆਪਣੇ ਪਰਿਵਾਰ ਸਮੇਤ ਜ਼ਿਆਦਾ ਤੋਂ ਜ਼ਿਆਦਾ ਸੰਖਿਆ में ਪਹੁੰਚਣਾ ਆ। ਜੋ ਸ਼ੁਭਕਰਨ ਕੀ ਕਲਸ਼ ਯਾਤਰਾ ਸਾਰੇ ਗਾਵਾਂ ਨੂੰ ਹੁੰਦੀ ਹੋਈ, ਸਾਰੇ ਜ਼ਿਲ੍ਹਿਆਂ ਨੂੰ ਹੁੰਦੀ ਹੋਈ ਸਮਾਪਤੀ ਮੌੜਾ ਮੰਡੀ ਆ ਇਕੱਤੀ ਤਰੀਕ ਨੂੰ। ਬੇਨਤੀਆਂ ਆ ਆਪ ਤੇ, ਜੋ ਸ਼ੁਭਕਰਨ ਅਧੂਰੀ ਲੜਾਈ ਛੋੜ ਕਾ ਗਿਆ ਆ, ਆਪਨੇ ਉਸ ਨੂੰ ਸਾਰਿਆਂ ਨੇ ਇਕੱਠੇ ਹੋਗਾ ਉਹ ਪੂਰੀ ਕਰਨੀ ਆ ਔਰ ਉਸ ਸ਼ੁਭਕਰਨ ਕੀ ਜੋ ਸ਼ਹੀਦੀ ਦੀ ਗਈ ਆ, ਉਸ ਨੂੰ ਜਾਇਆ ਨਹੀਂ ਜਾਣ ਦੇਣਾ ਹੈ। ਨੇ ਬੇਨਤੀਆਂ ਆ, ਜੋ ਸ਼ੁਭਕਰਨ ਕੀ ਲੜਾਈ ਅਧੂਰੀ ਰਹਿ ਰਹੀ ਆ ਔਰ ਉਸ ਸ਼ੁਭਕਰਨ ਨੇ ਆਪਕੇ ਹੱਕਾਂ ਕੀ ਲੜਾਈ ਲੜੀ ਆ, ਬਸ ਨਹੀਂ ਬੇਨਤੀਆਂ ਆ ਵੀ ਉਸ ਲੜਾਈ ਨੂੰ ਪੂਰਾ ਕਰਨਾ ਆ ਆਪਨੇ ਰਲ ਮਿਲ ਕਾ ਔਰ ਆਪਣੇ ਪਰਿਵਾਰਾਂ ਸਮੇਤ ਹਰ ਆਦਮੀ ਨੇ ਆਪਣਾ ਅੰਦੋਲਨ ਸਮਝਗਾ ਇਸ ਸ਼ੁਭਕਰਨ ਕੀ ਜੋ ਕਲਸ਼ ਯਾਤਰਾ ਆ, इसके अंदर ਮੌੜਾ ਮੰਡੀ ਮਾ ਸ਼ਾਮਲ ਹੋਣਾ ਆ। ਇਕੱਤੀ ਤਰੀਕ ਆ ਦਿਨ ਐਤਵਾਰ ਆ, ਬਿਲਕੁਲ ਸਾਫ਼ ਦਿਨ ਆ ਔਰ ਸਭ ਨੂੰ ਛੁੱਟੀ ਆ। ਦੁਕਾਨਦਾਰਾਂ ਨੂੰ ਵੀ ਬੇਨਤੀ ਆ, ਵਪਾਰੀ ਵਰਗ ਨੂੰ ਵੀ ਬੇਨਤੀ ਆ, ਮਜ਼ਦੂਰਾਂ ਨੂੰ ਵੀ ਬੇਨਤੀ ਆ ਵੀ ਆਪ ਸਾਰੇ ਜ਼ਿਆਦਾ ਤੋਂ ਜ਼ਿਆਦਾ ਸੰਖਿਆ ਕੇ ਅੰਦਰ ਮੌੜਾ ਮੰਡੀ ਇਕੱਤੀ ਤਰੀਕ ਦਸ ਵਜੇ ਪਹੁੰਚਾ और शुभकर्ण की जो अस्थि कलश यात्रा वहां पहुंच रही है, उसके श्रद्धांजलि देने वास्ता आप वहां पहुंचना है। नहीं ਬੇਨਤੀਆਂ ਆ, ਕਬੂਲ ਕਰਨਾ। ਜੈ ਜਵਾਨ, ਜੈ ਕਿਸਾਨ।